ਉਹ ਮੇਰਾ ਵੀਰ ਸਪਿਰਚੁਅਲ ਬੰਦੇ ਤਾਂ ਉਹ ਤਾਂ ਕੁਛ, ਉਹਨਾਂ ਨੂੰ ਕੁਛ ਨਹੀਂ ਚਾਹੀਦਾ ਹੁੰਦਾ, ਸਭ ਕੁਝ ਛੱਡ ਮੇਰਾ ਵੀਰ, ਜਾ ਉਧਰ Producer Dxxx ਨਾਲ ਕਿਤੇ ਉਧਰ ਨੂੰ ਜਾ।
Producer Dxxx ਦੀ ਤੂੰ ਗੱਲ ਕੀਤੀ ਨਾ, ਇੱਥੇ hold hold hold, Producer Dxxx ਦੀ ਤੈਨੂੰ ਮੈਂ ਗੱਲ ਦੱਸਾਂ।
ਹਾਂ।
Producer Dxxx ਦੇ ਨਾਲ ਇੱਕ ਮੁੰਡਾ ਹੁੰਦਾ ਸੀ ਗੁਰਵਿੰਦਰ ਗਿੱਲ,
ਹਾਂ,
ਵੀਡੀਓ ਬਣਾਉਂਦਾ ਸੀ। ਉਹਨਾਂ ਨੇ ਪਲੈਨਿੰਗ ਬਣਾਈ ਗੁਲਾਬ ਸਿੱਧੂ ਨੂੰ ਮਾਰਨ ਦੀ।
ਹੂੰ ਹੂੰ
ਹਾਂ, ਤਿੰਨ ਜਣੇ ਫੜੇ ਗਏ ਜਿਹੜੇ, ਉਹ ਕਿੰਦਾ ਸਰਪੰਚ ਜਿਹੜਾ ਕਹਿੰਦਾ ਵੀ ਸਰਪੰਚਾ ਤੇ ਨੇ ਗਾਣਾ ਗਾਇਆ ਤੇ ਮੈਨੂੰ ਬੜਾ ਹਰਟ ਹੋਇਆ ਤੇ ਮੈਂ ਇਸ ਕਰਕੇ ਗੁਲਾਬ ਸਿੱਧੂ ਨੂੰ ਮਾਰਨ ਲੱਗਾ ਸੀ। ਉਹਨਾਂ ਜਗ੍ਹਾ ਗੁਰਵਿੰਦਰ ਗਿੱਲ ਮੁੰਡਾ ਸੀ। ਇਹ ਤਿੰਨ ਜਣੇ ਸੀ ਨਾ, ਬਿੰਦਰ, ਕਿੰਦਾ ਤੇ ਗੁਰਵਿੰਦਰ। ਤੇ ਗੁਰਵਿੰਦਰ ਉਹੀ ਜਿਹੜਾ ਪ੍ਰੋਡਿਊਸਰ Dxxx ਦੇ ਨਾਲ ਵੀਡੀਓ ਬਣਾਉਂਦਾ ਰਿਹਾ, ਠੀਕ ਹੈ।
ਹੂੰ ਹੂੰ।
ਤੇ ਭਾਨੇ ਸਿੱਧੂ ਨਾਲ ਉੱਠਣੀ ਬਹਿਣੀ, ਇੱਕੋ ਪਿੰਡ ਦੇ ਨੇ, ਕੋਟ ਦੂਨੇ ਦੇ ਨੇ, ਭਾਨਾ ਸਿੱਧੂ ਵੀ ਉੱਥੇ ਦਾ ਹੈ। ਤੇ ਮੈਨੂੰ ਯਾਰ ਸਮਝ ਨਹੀਂ ਇਹਨਾਂ ਦੀ ਆਈ ਵੀ ਇਹ ਕਿਹੜੇ ਕੰਮੀ ਲੱਗੇ ਸੀ ਯਾਰ। ਆਪਣਾ ਬੰਦਾ ਗੁਲਾਬ ਸਿੱਧੂ ਇਹਨਾਂ ਦਾ ਆਪਣਾ ਹੈ, ਸਮਝਿਆ ਗੱਲ? ਭਾਨਾ ਸਿੱਧੂ, ਸਿੱਧੂ ਮੂਸੇ ਵਾਲਾ ਇਕੱਠੇ ਹੀ ਨੇ ਨਾ ਇਹ।
ਬਿਲਕੁਲ, ਉਹ ਇਕੱਠੇ ਹੀ ਸੀਗੇ ਪਹਿਲਾਂ, ਸ਼ੁਰੂ ਤੋਂ ਇਕੱਠੇ ਹੀ ਸੀਗੇ ਤਾਂ।
ਤੇ ਇੱਥੋਂ ਇੱਥੋਂ ਪਤਾ ਲੱਗਦਾ ਘਰ ਦਾ ਭੇਤੀ ਲੰਕਾ ਢਾਵੇ। ਲੱਗੀ ਗੱਲ ਦੀ ਸਮਝ ਫਰੈਸ਼ ਹੈ ਜੀ?
ਮੈਂ ਸਮਝ ਗਿਆ, ਸਮਝ ਗਿਆ, ਪਰ ਹਾਂ ਮੈਨੂੰ ਪਤਾ ਨਹੀਂ ਸੀ ਕਿ ਇਹਨਾਂ ਦਾ ਬੰਦਾ ਤੁਹਾਨੂੰ ਇਹ, ਮੈਨੂੰ ਇਹ ਚੀਜ਼ ਦਾ ਨਹੀਂ ਪਤਾ ਸੀ ਕਿ ਉਹਨਾਂ ਦਾ ਬੰਦਾ।
ਹਾਂ, ਇੱਕੋ ਪਿੰਡ ਦੇ ਨੇ ਯਾਰ।
ਹਾਂ।
ਗੁਰਵਿੰਦਰ ਗਿੱਲ ਵੀਡੀਓ ਬਣਾਉਂਦਾ ਰਿਹਾ ਵੇ। ਬੜੀ ਮਾੜੀ ਗੱਲ ਹੈ ਯਾਰ, ਇੰਨਾ ਇੰਨਾ ਸੋਹਣੀਆਂ ਵੀਡੀਓ ਬਣਾਉਣਾ ਮਾਮਾ, ਤੂੰ ਆਪਣਾ ਕੈਰੀਅਰ ਅੱਗੇ ਲੈ ਕੇ ਜਾ, ਤੂੰ ਕਿਹੜੀ ਬਦਮਾਸ਼ੀ ਚ ਪਿਆ?
ਉਹ ਪ੍ਰੋਡਿਊਸਰ ਵਿਚਾਰਾ ਹੁਣ
ਨਾਲੇ ਆਹ ਕਿੰਦੇ ਨੂੰ ਕਿਹਨੇ ਸਰਪੰਚ ਬਣਾਇਆ, ਮੈਨੂੰ ਇਹ ਨਹੀਂ ਸਮਝ ਆਉਂਦੀ। ਉਹ ਬਦਮਾਸ਼ੀ ਕਰਦਾ ਕਿੰਦਾ, ਉੱਤੇ 12 ਪਰਚੇ ਨੇ ਕਿੰਦੇ ਤੇ, ਬਦਮਾਸ਼ ਵੀ ਪਿੰਡ ਦੇ ਸਰਪੰਚ ਬਣਨ ਲੱਗ ਪਏ ਨੇ। ਫਿਰ ਇਹਦੇ ਤੇ ਵੀ ਦੋ ਪਰਚੇ ਸੀ। ਇਹ ਗੁਲਾਬ ਸਿੱਧੂ ਦੇ ਕਾਂਡ ਤੋਂ ਪਹਿਲਾਂ ਸਨੈਪਚੈਟਾਂ ਬਣਾਉਂਦੇ ਸੀ ਮਾਨਸਾ ਕੋਰਟ 'ਚ ਬਹਿ ਕੇ। ਗੁਰਵਿੰਦਰ ਗਿੱਲ ਤੇ ਵੀ ਦੋ ਪਰਚੇ ਸੀ ਤੇ ਬਿੰਦਰ ਤੇ ਵੀ ਤਿੰਨ।
ਅੱਛਾ।
ਤੇ ਪ੍ਰਸ਼ਾਸਨ ਯਾਰ, ਮੈਨੂੰ ਪੁਲਿਸ ਜੀ ਤੁਹਾਡੇ ਅੱਗੇ ਰਿਕੁਐਸਟ ਹੈ, ਜਦੋਂ ਬੰਦਾ ਕੋਈ ਬਦਮਾਸ਼ੀ ਵਾਲੇ ਗੀਤ ਲਾਉਂਦਾ ਨਾ, ਚਲੋ ਮੁੰਡੇ ਰੀਲਾਂ ਬਣਾਉਂਦੇ ਵੱਖਰੀ ਗੱਲ, ਪਰ ਜਿਹੜਾ ਕੋਰਟ 'ਚ ਬਹਿ ਕੇ, ਸਰਕਾਰੀ ਅਦਾਰਿਆਂ 'ਚ ਬਹਿ ਕੇ ਬਦਮਾਸ਼ੀ ਵਾਲੇ ਗੀਤ ਲਾਉਂਦਾ ਕਿ ਮੇਰੇ ਤੇ ਇੰਨੇ ਪਰਚੇ ਪੈ ਗਏ, ਤਰੀਕ ਭੁਗਤਣ ਜਾਣਾ, ਉੱਥੇ ਗਾਣੇ ਲੱਗੇ, ਉਹਨੂੰ ਚੁੱਕੋ,
ਬਿਲਕੁਲ ਬਿਲਕੁਲ, ਚੱਕਣਾ ਬਣਦਾ ਹੈ ਭਾਜੀ।
ਬਦਮਾਸ਼ੀ ਕੱਢੋ ਨਾ
ਹੂੰ।
ਇਹਨਾਂ ਦੀ ਬਦਮਾਸ਼ੀ। ਫਰੈਸ਼ ਭਾਜੀ ਉੱਥੇ ਕਿਉਂ ਨਹੀਂ ਆਉਂਦੀ? ਇੱਕ ਕੱਲ ਚੱਲ ਛੱਡ ਯਾਰ, ਧਾਰਮਿਕ ਗੱਲਾਂ ਹੋ ਜਾਣੀਆਂ, ਛੱਡੋ।